ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਜਿਹੜਾ ਅੱਜ ਮੈਂ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਈ ਹਾਂ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਬਾਰਡਰ ਦੇ ਤੌਰ ਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ ਜਾਂ ਨੀਚੇ ਕੋਈ ਬਾਰਡਰ ਹੋਰ ਬਣਾ ਕੇ ਉੱਪਰ ਇਸ ਨੂੰ ਆਪਣਾ ਡਿਜ਼ਾਈਨ ਦੇ ਤੌਰ ਤੇ ਸੈੱਟ ਕਰ ਸਕਦੇ ਹੋ, ਠੀਕ ਹੈ। ਇਹਨੂੰ ਸੈੱਟ ਕਿਵੇਂ ਕਰਨਾ ਤੁਹਾਡੀ ਮਰਜ਼ੀ ਹੈ। ਦੇਖੋ, ਜੇਕਰ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਉਣਾ ਤਾਂ ਇਸ ਤਰ੍ਹਾਂ ਸਿੰਗਲ ਕੁੰਡੇ ਪਾ ਕੇ, ਠੀਕ ਹੈ, ਕੁੰਡੇ ਤੁਸੀਂ ਕਿਸ ਤਰ੍ਹਾਂ ਵੀ ਪਾ ਸਕਦੇ ਹੋ, ਪਰ ਜਿਹੜਾ ਮੈਂ ਸ਼ੁਰੂ ਕਰਨ ਜਾ ਰਹੀ ਹਾਂ ਇਸ ਤਰ੍ਹਾਂ ਸਿੰਗਲ ਕੁੰਡੇ ਪਾਉਂਗੀ, ਠੀਕ ਹੈ। ਸਿੰਗਲ ਕੁੰਡੇ ਜਦੋਂ ਆਪਾਂ ਪਾਉਣੇ ਆ, ਦੇਖੋ ਇਸ ਤਰ੍ਹਾਂ ਮੈਂ ਆਪਣੇ ਚੈਨਲ ਤੇ ਵੀ ਸਿੰਗਲ ਕੁੰਡੇ ਕਿਵੇਂ ਪਾਉਣੇ ਦੱਸੇ ਹੋਏ। ਦੇਖੋ, ਜਿਹੜਾ ਇੱਕ ਥ੍ਰੈਡ ਆਪਾਂ ਇੱਧਰ ਕਰ ਲੈਣਾ, ਠੀਕ ਹੈ, ਇਸ ਤਰ੍ਹਾਂ ਜਿੰਨਾ ਵੀ ਆਪਾਂ ਕੁੰਡੇ ਪਾਉਣੇ ਹੋਣਗੇ ਉਸ ਹਿਸਾਬ ਨਾਲ ਆਪਾਂ ਇਹ ਥ੍ਰੈਡ ਲੈ ਲੈਣਾ। ਫਿਰ ਦੇਖੋ ਇਸ ਤਰ੍ਹਾਂ ਕੁੰਡੇ ਪਾ ਲੈਣੇ। ਇੱਕ ਕੁੰਡਾ ਤਾਂ ਆਪਣੇ ਇਹੀ ਹੋ ਜਾਂਦਾ ਜਦੋਂ ਆਪਾਂ ਸਿਲਾਈ ਤੇ ਇਸ ਤਰ੍ਹਾਂ ਪਾਇਆ ਹੋਇਆ, ਠੀਕ ਹੈ। ਉਸ ਤੋਂ ਬਾਅਦ ਦੇਖੋ ਇਸ ਤਰ੍ਹਾਂ ਕੁੰਡੇ ਪਾਉਣੇ ਤੇ ਕੁੰਡੇ ਆਪਾਂ ਇਸ ਡਿਜ਼ਾਈਨ ਲਈ ਜਿਹੜੇ ਲੈਣੇ ਆ 5 ਦੇ ਮਲਟੀਪਲ 2 ਕੁੰਡੇ ਵਾਧੂ ਲੈਣੇ। ਉਸ ਤੋਂ ਬਾਅਦ 2 ਕੁੰਡੇ ਕੰਨੀਆਂ ਲਈ, ਮਤਲਬ 5 5 ਦੇ ਹਿਸਾਬ ਨਾਲ ਪਾ ਕੇ 4 ਕੁੰਡੇ ਲਾਸਟ ਤੇ ਆਪਾਂ ਵੱਧ ਰੱਖ ਲੈਣੇ ਆ। ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਸੈੱਟ ਹੋ ਜਾਊਗਾ। ਜੇਕਰ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਉਣਾ ਤਾਂ ਕੁੰਡੇ ਪਾ ਕੇ ਇਸ ਨੂੰ ਤੁਸੀਂ ਸ਼ੁਰੂ ਕਰ ਸਕਦੇ ਆ। ਰੋਂਗ ਸਾਈਡ ਤੋਂ ਇੱਕ ਇਹਦੀ ਜਿਹੜੀ ਬੇਸਿਕ ਰੋ ਬਣੂਗੀ, ਫਿਰ ਰਾਈਟ ਸਾਈਡ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੋ ਜਾਊਗਾ, ਠੀਕ ਹੈ। ਇੱਕ ਵਾਰ ਡਿਜ਼ਾਈਨ ਦੀ ਬੇਸਿਕ ਰੋ ਬਣੂਗੀ। ਤਾਂ ਦੇਖੋ ਮੇਰੇ ਕੋਲ ਕੁੰਡੇ ਇੱਥੇ ਜਿਹੜੇ ਇਸ ਤਰ੍ਹਾਂ 3 2 5 5 5 5 ਤੇ ਲਾਸਟ ਤੇ 4 ਕੁੰਡੇ ਵਾਧੂ ਇਸ ਤਰ੍ਹਾਂ, ਠੀਕ ਹੈ। ਇਹ ਹੋ ਗਏ ਆਪਣੇ ਇਸ ਤਰ੍ਹਾਂ 5 ਦੇ ਮਲਟੀਪਲ 4 ਕੁੰਡੇ ਵਾਧੂ। ਤਾਂ ਦੇਖੋ ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਪਾਉਣੇ ਆ ਤੇ ਇਹ ਆਪਣੀ ਰਾਈਟ ਸਾਈਡ ਆ ਜਾਂਦੀ ਦੇਖੋ ਕੁੰਡਿਆਂ ਦੀ, ਠੀਕ ਹੈ। ਤੇ ਸਿਲਾਈ ਆਪਣੀ ਇਧਰੋਂ ਸ਼ੁਰੂ ਹੋਊਗੀ, ਤਾਂ ਆਪਾਂ ਜਿਹੜੀ ਇੱਕ ਬੇਸਿਕ ਰੋ ਬਣਾ ਲਾਂਗੇ, ਕਿਉਂਕਿ ਜਿਹੜਾ ਆਪਣਾ ਡਿਜ਼ਾਈਨ ਹੈ ਰਾਈਟ ਸਾਈਡ ਤੋਂ ਸ਼ੁਰੂ ਹੋਊਗਾ। ਬੇਸਿਕ ਰੋ ਜਿਹੜੀ ਆਪਾਂ ਇਹ ਬਣਾਉਣੀ ਹੈ, ਠੀਕ ਹੈ, ਉਲਟੀ ਸਾਈਡ ਤੋਂ ਇੱਕ ਵਾਰ ਬਣਾਉਣੀ ਹੈ, ਕੰਪਲਸਰੀ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਪਰ ਜਿਹੜੀ ਪਹਿਲੀ ਸਿਲਾਈ ਹੈ ਇਸ ਲਈ ਜਿਹੜਾ ਮੈਂ ਕੁੰਡਾ ਇਹ ਬੁਣੂੰਗੀ, ਠੀਕ ਹੈ, ਇਸ ਤਰ੍ਹਾਂ ਇੱਕ ਉਲਟਾ ਇਸ ਤਰ੍ਹਾਂ ਬਣਾ ਲਿਆ, ਠੀਕ ਹੈ। ਇਹ ਵਾਧੂ ਕੁੰਡਾ ਆਪਣਾ। ਹੁਣ ਇੱਥੋਂ ਡਿਜ਼ਾਈਨ ਸ਼ੁਰੂ ਹੋਊਗਾ 5 5 ਕੁੰਡਿਆਂ ਤੇ। ਬੇਸਿਕ ਰੋ ਆਪਣੀ ਪਹਿਲੀ ਰੋਂਗ ਸਾਈਡ ਤੋਂ, ਦੇਖੋ 2 ਕੁੰਡੇ ਸਿੱਧੇ, 3 ਕੁੰਡੇ ਉਲਟੇ, ਇਸ ਤਰ੍ਹਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਜਾਊਗੀ ਆਪਣੀ। ਇਹ ਬੇਸਿਕ ਰੋ ਆ, 2 ਕੁੰਡੇ ਸਿੱਧੇ, ਰਾਈਟ ਸਾਈਡ ਤੋਂ ਫਿਰ ਆਪਣਾ ਡਿਜ਼ਾਈਨ ਸ਼ੁਰੂ ਹੋ ਜਾਊਗਾ, 3 ਕੁੰਡੇ ਉਲਟੇ, 2 ਕੁੰਡੇ ਸਿੱਧੇ, 3 ਕੁੰਡੇ ਉਲਟੇ।
ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਲਾਸਟ ਤੇ ਦੇਖੋ ਆਪਣੇ ਦੋ ਕੁੰਡੇ ਸਿੱਧੇ, ਲਾਸਟ ਵਾਲਾ ਜਿਹੜਾ ਕੁੰਡਾ ਉਲਟਾ ਬਣਾਵਾਂਗੇ ਕਿਉਂਕਿ ਉਲਟੇ ਪਾਸੇ ਦੀ ਜਿਹੜੀ ਆਪਣੀ ਸਿਲਾਈ ਹੈ, ਠੀਕ ਹੈ। ਇੱਕ ਸਿਲਾਈ ਜਿਹੜੀ ਆਪਣੀ ਬੇਸਿਕ ਰੋ ਬਣ ਗਈ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਨਾ ਰਾਈਟ ਸਾਈਡ ਤੋਂ। ਜਦੋਂ ਆਪਾਂ ਜੇਕਰ ਬਾਰਡਰ ਕੋਈ ਹੋਰ ਬਣਾਇਆ, ਉੱਪਰ ਇਹ ਡਿਜ਼ਾਈਨ ਨੂੰ ਸ਼ੁਰੂ ਕਰਨਾ ਤਾਂ ਰੋਂਗ ਸਾਈਡ ਤੋਂ ਇਸ ਤਰ੍ਹਾਂ ਸਿਲਾਈ ਬਣਾ ਕੇ ਰਾਈਟ ਸਾਈਡ ਤੋਂ ਡਿਜ਼ਾਈਨ ਸ਼ੁਰੂ ਕਰ ਲੈਣਾ, ਠੀਕ ਹੈ। ਪਹਿਲਾ ਕੁੰਡਾ ਹੁਣ ਮੈਂ ਉਤਾਰੂੰਗੀ, ਠੀਕ ਹੈ, ਕਿਉਂਕਿ ਉਹ ਪਹਿਲੀ ਸਿਲਾਈ ਸੀ, ਆਪਾਂ ਬਣਾਉਣਾ ਸੀ ਕੁੰਡਾ, ਕਿਉਂਕਿ ਬਣਾਉਣਾ ਪੈਂਦਾ ਸੀ ਪਹਿਲੀ ਸਿਲਾਈ 'ਚ, ਠੀਕ ਹੈ। ਦੇਖੋ ਇੱਕ ਕੁੰਡਾ ਜਿਹੜਾ ਉਤਾਰ ਲਿਆ, ਦੋ ਕੁੰਡੇ ਹੁਣ ਉਲਟੇ ਬਣਾਉਣੇ, ਪੰਜ ਪੰਜ ਕੁੰਡਿਆਂ ਤੇ ਡਿਜ਼ਾਈਨ ਬਣੂਗਾ ਆਪਣਾ, ਠੀਕ ਹੈ। ਦੋ ਕੁੰਡੇ ਬਣਾਵਾਂਗੇ ਉਲਟੇ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਲਿੱਪ ਕਰ ਲਾਂਗੇ, ਠੀਕ ਹੈ। ਫਿਰ ਜਿਹੜੇ ਆਪਣੇ ਦੋ ਕੁੰਡੇ ਰਹਿ ਗਏ, ਦੇਖੋ ਦੋ ਤਾਂ ਆਪਣੇ ਉਲਟੇ ਹੋ ਗਏ, ਠੀਕ ਹੈ, ਇੱਕ ਸਲਿੱਪ ਕਰ ਲਿਆ, ਦੋ ਕੁੰਡੇ ਆ ਜਿਹੜੇ ਆਪਣੇ ਹੁਣ ਥ੍ਰੈਡ ਪਿੱਛੇ ਕਰਨਾ, ਬੈਕ ਸਾਈਡ ਤੋਂ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਹੁਣ ਜਦੋਂ ਦੋ ਕੁੰਡਿਆਂ ਦਾ ਇੱਕ ਬਣਾ ਤੇ ਇੱਕ ਕੁੰਡਾ ਘਟ ਗਿਆ, ਪਰ ਇਹਨਾਂ ਤੋਂ ਹੀ ਆਪਾਂ ਦੋ ਕੁੰਡੇ ਬਣਾਉਣੇ ਆ, ਉਤਾਰਨੇ ਨਹੀਂ, ਠੀਕ ਹੈ। ਇਹਨਾਂ ਵਿੱਚ ਪਹਿਲਾ ਕੁੰਡਾ ਉਤਾਰ ਦੇਣਾ, ਠੀਕ ਹੈ, ਇਸ ਤਰ੍ਹਾਂ। ਦੂਸਰਾ ਕੁੰਡਾ ਦੁਬਾਰਾ ਫਿਰ ਬੈਕ ਸਾਈਡ ਤੋਂ ਇਸ ਤਰ੍ਹਾਂ ਬਣਾ ਲੈਣਾ। ਦੇਖੋ ਪੰਜ ਕੁੰਡੇ ਹੋ ਗਏ, ਨਾ ਤਾਂ ਆਪਣੇ ਕੋਲ ਕੋਈ ਕੁੰਡਾ ਵਧਿਆ ਤੇ ਨਾ ਹੀ ਘਟਿਆ, ਹੀ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ। ਦੁਬਾਰਾ ਫਿਰ ਦੇਖੋ ਦੋ ਕੁੰਡੇ ਉਲਟੇ, ਪੰਜ ਕੁੰਡਿਆਂ ਵਿੱਚ ਦੋ ਕੁੰਡੇ ਉਲਟੇ ਹੋ ਗਏ, ਥ੍ਰੈਡ ਪਿੱਛੇ ਕਰਕੇ ਇੱਕ ਸਲਿੱਪ, ਤਿੰਨ ਕੁੰਡੇ ਹੋ ਗਏ। ਹੁਣ ਜਿਹੜੇ ਇਹ ਦੋ ਕੁੰਡੇ ਆ, ਦੋ ਕੁੰਡਿਆਂ ਤੋਂ ਦੋ ਹੀ ਬਣਾਉਣੇ ਆ। ਪਹਿਲਾਂ ਆਪਾਂ ਦੋ ਦਾ ਇੱਕ ਕਰਨਾ ਬੈਕ ਸਾਈਡ ਤੋਂ ਇਸ ਤਰ੍ਹਾਂ, ਠੀਕ ਹੈ। ਫਿਰ ਇਹਨਾਂ ਵਿੱਚ ਪਹਿਲਾ ਕੁੰਡਾ ਉਤਾਰ ਦੇਣਾ ਇਸ ਤਰ੍ਹਾਂ, ਦੁਬਾਰਾ ਫਿਰ ਦੂਸਰਾ ਕੁੰਡਾ ਬੈਕ ਸਾਈਡ ਤੋਂ ਇਸ ਤਰ੍ਹਾਂ ਬਣਾ ਲੈਣਾ ਸਿੱਧਾ, ਠੀਕ ਹੈ। ਪੰਜ ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਦੇਖੋ ਦੋ ਆ ਗਏ ਉਲਟੇ, ਥ੍ਰੈਡ ਪਿੱਛੇ ਇੱਕ ਸਲਿੱਪ ਹੋ ਗਿਆ। ਜਿਹੜੇ ਇਹ ਦੋ ਆ, ਦੋ ਦਾ ਬੈਕ ਸਾਈਡ ਤੋਂ ਇੱਕ ਬਣਾ ਲਿਆ, ਇਹਨਾਂ ਵਿੱਚ ਪਹਿਲਾ ਕੁੰਡਾ ਉਤਾਰਤਾ, ਦੂਸਰਾ ਫਿਰ ਦੁਬਾਰਾ ਬੈਕ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਬਣਾ ਲਿਆ। ਦੇਖੋ ਪੰਜ ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ ਇਹ ਕੁੰਡਾ ਸਲਿੱਪ। ਹੁਣ ਇਹ ਦੋ ਤੋਂ ਦੋ ਕੁੰਡੇ ਬਣਾਵਾਂਗੇ। ਪਹਿਲਾਂ ਦੋ ਦਾ ਇੱਕ ਕਰਾਂਗੇ ਬੈਕ ਸਾਈਡ ਤੋਂ ਸਿੱਧਾ ਕੁੰਡਾ, ਫਿਰ ਇਹਨਾਂ ਵਿੱਚ ਇੱਕ ਉਤਾਰ ਦਿਆਂਗੇ, ਇੱਕ ਦੁਬਾਰਾ ਫਿਰ ਬਣਾ ਲਾਂਗੇ ਇਸ ਤਰ੍ਹਾਂ।
ਠੀਕ ਹੈ। ਇਸ ਤਰ੍ਹਾਂ ਦੇਖੋ, ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ ਆ ਗਏ ਲਾਸਟ ਤੇ, ਜਿਵੇਂ ਆਪਾਂ ਸਟਾਰਟਿੰਗ 'ਚ ਆਏ ਸੀ, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਵਾਧੂ ਕੁੰਡਾ, ਠੀਕ ਹੈ। ਲਓ ਜੀ, ਇੱਕ ਸਿਲਾਈ ਕੰਪਲੀਟ ਹੋ ਗਈ। ਹੁਣ ਦੂਸਰੀ ਸਿਲਾਈ ਆ ਗਈ ਰੋਂਗ ਸਾਈਡ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਇਸ ਤਰ੍ਹਾਂ ਜਿਹੜੇ ਹੁਣ ਆਪਾਂ ਉਧਰ ਉਲਟੇ ਬਣਾਏ, ਇੱਧਰ ਦੋ ਸਿੱਧੇ ਬਣਾਵਾਂਗੇ, ਠੀਕ ਹੈ। ਇੱਧਰ ਵੀ ਪੰਜ ਪੰਜ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਥ੍ਰੈਡ ਅੱਗੇ ਕਰ ਲੈਣਾ, ਹੁਣ ਇੱਕ ਕੁੰਡਾ ਸਲਿੱਪ ਕਰ ਲੈਣਾ, ਠੀਕ ਹੈ। ਥ੍ਰੈਡ ਅੱਗੇ ਹੀ ਦੋ ਦਾ ਇੱਕ ਉਲਟਾ ਬਣਾ ਦੇਣਾ, ਫਿਰ ਇੱਕ ਇਹਨਾਂ ਚੋਂ ਉਤਾਰ ਦੇਣਾ, ਇੱਕ ਦੁਬਾਰਾ ਫਿਰ ਉਲਟਾ ਬਣਾ ਦੇਣਾ। ਜਿਵੇਂ ਆਪਾਂ ਸਿੱਧੇ ਪਾਸੇ ਸਿਲਾਈ ਬਣਾਈ ਸੀ, ਬਸ ਇੱਧਰ ਉਲਟੇ ਬਣਾਉਣੇ ਆ, ਉਧਰ ਸਿੱਧੇ ਬਣਾਏ ਸੀ ਦੋ, ਠੀਕ ਹੈ। ਦੁਬਾਰਾ ਫਿਰ ਇਸ ਤਰ੍ਹਾਂ ਹੀ ਦੋ ਕੁੰਡੇ ਸਿੱਧੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਇੱਕ ਸਲਿੱਪ ਕਰਾਂਗੇ। ਹੁਣ ਇਹ ਦੋ ਜਿਹੜੇ ਆਪਣੇ ਆ, ਪਹਿਲਾਂ ਦੋ ਦਾ ਇੱਕ ਬਣਾਵਾਂਗੇ ਉਲਟਾ, ਫਿਰ ਇਹਨਾਂ ਵਿੱਚ ਇੱਕ ਉਤਾਰ ਦਿਆਂਗੇ, ਦੇਖੋ ਇਸ ਤਰ੍ਹਾਂ ਇੱਕ ਰੱਖ ਲਾਂਗੇ, ਠੀਕ ਹੈ। ਇਸ ਤਰ੍ਹਾਂ ਇਹ ਦੁਬਾਰਾ ਫੇਰ ਬਣਾਵਾਂਗੇ ਉਲਟਾ। ਤਾਂ ਨਾ ਤਾਂ ਕੋਈ ਕੁੰਡਾ ਆਪਣਾ ਵੱਧਦਾ ਤੇ ਨਾ ਹੀ ਘਟਦਾ। ਦੋ ਬਣਾਵਾਂਗੇ ਸਿੱਧੇ, ਜਿਹੜੇ ਉਧਰ ਦੋ ਉਲਟੇ ਆ। ਥ੍ਰੈਡ ਅੱਗੇ ਕਰਾਂਗੇ, ਇੱਕ ਸਲਿੱਪ ਕਰਾਂਗੇ, ਦੋ ਦਾ ਇੱਕ ਬਣਾਵਾਂਗੇ ਉਲਟਾ, ਦੇਖੋ ਇਸ ਤਰ੍ਹਾਂ। ਫਿਰ ਇੱਕ ਉਤਾਰ ਦਿਆਂਗੇ, ਇੱਕ ਦੁਬਾਰਾ ਫਿਰ ਉਲਟਾ ਬਣਾ ਲਾਂਗੇ, ਠੀਕ ਹੈ। ਹੁਣ ਫਿਰ ਉਸੇ ਤਰ੍ਹਾਂ ਹੀ ਥ੍ਰੈਡ ਕਰਾਂਗੇ ਪਿੱਛੇ, ਦੋ ਬਣਾਵਾਂਗੇ ਸਿੱਧੇ, ਥ੍ਰੈਡ ਅੱਗੇ ਕਰਕੇ ਇੱਕ ਕਰਾਂਗੇ ਸਲਿੱਪ, ਦੋ ਦਾ ਇੱਕ ਬਣਾਵਾਂਗੇ ਉਲਟਾ। ਦੇਖੋ ਲਾਸਟ ਤੇ ਵੀ ਆਪਣੇ ਦੋ ਕੁੰਡੇ ਸਿੱਧੇ ਆ ਗਏ, ਠੀਕ ਹੈ, ਤੇ ਇੱਕ ਉਲਟਾ। ਇਸ ਤਰ੍ਹਾਂ ਪੰਜ ਪੰਜ ਕੁੰਡਿਆਂ ਤੇ ਡਿਜ਼ਾਈਨ ਹੈ, ਦੋ ਸਲਾਈਆਂ 'ਚ ਡਿਜ਼ਾਈਨ ਆਪਣਾ ਬਣ ਜਾਂਦਾ। ਬੇਸਿਕ ਰੋ ਆਪਾਂ ਸਿਰਫ ਇੱਕ ਵਾਰ ਬਣਾਉਣੀ ਹੈ, ਡਿਜ਼ਾਈਨ ਸ਼ੁਰੂ ਕਰਨ ਲੱਗੇ ਹਾਂ, ਠੀਕ ਹੈ। ਇਹੀ ਦੋ ਸਲਾਈਆਂ ਮੈਂ ਤੁਹਾਨੂੰ ਇੱਕ ਵਾਰ ਫੇਰ ਰਿਪੀਟ ਕਰਕੇ ਦਿਖਾ ਦਿੰਦੀ ਹਾਂ ਤਾਂ ਜੋ ਤੁਹਾਨੂੰ ਕੋਈ ਜਿਹੜੀ ਮੁਸ਼ਕਲ ਨਾ ਆਵੇ ਡਿਜ਼ਾਈਨ ਬਣਾਉਣ 'ਚ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਰਾਈਟ ਸਾਈਡ ਤੋਂ ਪਹਿਲੀ ਸਿਲਾਈ ਦੁਬਾਰਾ ਸ਼ੁਰੂ ਹੋ ਗਈ ਆਪਣੀ। ਪੰਜ ਕੁੰਡਿਆਂ ਵਿੱਚੋਂ ਦੋ ਕੁੰਡੇ ਆ ਗਏ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਕਰਾਂਗੇ ਸਲਿੱਪ, ਠੀਕ ਹੈ। ਹੁਣ ਇਹ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਆਪਾਂ ਇਸ ਤਰ੍ਹਾਂ, ਇਹਨਾਂ ਵਿੱਚੋਂ ਇੱਕ ਉਤਾਰ ਦਿਆਂਗੇ, ਠੀਕ ਹੈ। ਇਸ ਤਰ੍ਹਾਂ ਦੂਸਰੇ ਕੁੰਡੇ ਨੂੰ ਦੁਬਾਰਾ ਫਿਰ ਬਣਾ ਲਾਂਗੇ ਇਸ ਤਰ੍ਹਾਂ। ਪੰਜ ਕੁੰਡਿਆਂ ਦੇ ਪੰਜ ਕੁੰਡੇ ਹੋ ਗਏ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡੇ ਬਣਾਵਾਂਗੇ ਉਲਟੇ ਪੰਜਾਂ ਵਿੱਚੋਂ, ਇੱਕ ਸਲਿੱਪ, ਠੀਕ ਹੈ। ਜਿਹੜੇ ਦੋ ਕੁੰਡੇ ਆ, ਦੋ ਦਾ ਇੱਕ ਬਣਾਵਾਂਗੇ, ਬੈਕ ਸਾਈਡ ਤੋਂ ਸਿੱਧਾ ਕੁੰਡਾ। ਬਹੁਤ ਹੀ ਈਜੀ ਡਿਜ਼ਾਈਨ ਆ, ਬਹੁਤ ਹੀ ਜਲਦੀ ਜਲਦੀ ਬਣਦਾ। ਇੱਕ ਉਤਾਰਤਾ, ਇੱਕ ਦੁਬਾਰਾ ਫਿਰ ਬਣਾ ਲਿਆ ਬੈਕ ਸਾਈਡ ਤੋਂ ਸਿੱਧਾ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਆ ਗਏ ਉਲਟੇ, ਥ੍ਰੈਡ ਪਿੱਛੇ ਇੱਕ ਸਲਿੱਪ, ਫਿਰ ਦੋ ਦਾ ਇੱਕ ਬੈਕ ਸਾਈਡ ਤੋਂ, ਇੱਕ ਕੁੰਡਾ ਉਤਾਰਤਾ, ਇੱਕ ਦੁਬਾਰਾ ਫਿਰ ਬਣਾ ਲਿਆ ਇਸ ਤਰ੍ਹਾਂ ਸਿੱਧਾ, ਠੀਕ ਹੈ। ਥ੍ਰੈਡ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ ਇੱਕ ਸਲਿੱਪ, ਇਹ ਦੋ ਦਾ ਇੱਕ ਬਣਾ ਦਿਆਂਗੇ, ਬੈਕ ਸਾਈਡ ਤੋਂ ਸਿੱਧਾ ਕੁੰਡਾ, ਇੱਕ ਉਤਾਰ ਦਿਆਂਗੇ, ਇੱਕ ਫਿਰ ਬਣਾ ਲਾਂਗੇ ਬੈਕ ਸਾਈਡ ਤੋਂ ਸਿੱਧਾ, ਠੀਕ ਹੈ। ਲਾਸਟ ਤੇ ਦੋ ਕੁੰਡੇ ਉਲਟੇ ਆ ਗਏ, ਵਾਧੂ ਕੁੰਡਾ ਜਿਹੜਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ। ਇੱਕ ਸਿਲਾਈ ਜਿਹੜੀ ਕੰਪਲੀਟ ਹੋ ਗਈ, ਰੋਂਗ ਸਾਈਡ ਤੋਂ ਆ ਗਈ ਦੂਸਰੀ ਤੇ ਲਾਸਟ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ ਦੋ ਉਧਰ ਉਲਟੇ ਇੱਧਰ ਬਣਾਵਾਂਗੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਜਿਹੜੇ ਦੋ ਆਪਣੇ ਇਹ ਦੋ ਦਾ ਇੱਕ ਬਣਾਵਾਂਗੇ ਉਲਟਾ, ਇੱਕ ਇਹਨਾਂ ਵਿੱਚੋਂ ਉਤਾਰ ਦਿਆਂਗੇ, ਇੱਕ ਦੁਬਾਰਾ ਫਿਰ ਉਲਟਾ ਬਣਾਵਾਂਗੇ, ਠੀਕ ਹੈ। ਪੰਜ ਕੁੰਡੇ ਹੋ ਗਏ। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਦੋ ਉਧਰ ਉਲਟੇ ਇੱਧਰ ਬਣਾਵਾਂਗੇ ਸਿੱਧੇ, ਦੋ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ ਉਲਟਾ, ਇੱਕ ਇਹਨਾਂ ਚੋਂ ਉਤਾਰ ਦੇਣਾ, ਇੱਕ ਦੁਬਾਰਾ ਫੇਰ ਬਣਾ ਲੈਣਾ। ਥ੍ਰੈਡ ਪਿੱਛੇ ਦੋ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ ਉਲਟਾ, ਇੱਕ ਉਤਾਰਤਾ, ਇੱਕ ਦੁਬਾਰਾ ਫੇਰ ਬਣਾਇਆ। ਥ੍ਰੈਡ ਪਿੱਛੇ ਦੋ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ, ਦੋ ਦਾ ਇੱਕ ਉਲਟਾ, ਇੱਕ ਉਤਾਰਤਾ, ਇੱਕ ਦੁਬਾਰਾ ਫੇਰ ਬਣਾਇਆ, ਠੀਕ ਹੈ। ਥ੍ਰੈਡ ਪਿੱਛੇ ਲਾਸਟ ਤੇ ਦੋ ਸਿੱਧੇ ਆ ਗਏ। ਇਹੀ ਦੋ ਸਲਾਈਆਂ ਆਪਾਂ ਵਾਰ-ਵਾਰ ਰਿਪੀਟ ਕਰਨੀਆਂ, ਕਿਸੇ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣ ਰਿਹਾ। ਥੋੜ੍ਹਾ ਜਿਹਾ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਨੀ ਵੀ ਕਿਸ ਤਰ੍ਹਾਂ ਆਪਣਾ ਡਿਜ਼ਾਈਨ ਅੱਗੇ ਜਾ ਕੇ ਇਹ ਲੱਗੂਗਾ। ਦੇਖੋ ਜਦੋਂ ਆਪਾਂ ਅੱਗੇ ਅੱਗੇ ਰਿਪੀਟ ਕਰਾਂਗੇ ਦੋ ਸਲਾਈਆਂ ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਇਸ ਤਰ੍ਹਾਂ ਬਣ ਕੇ ਆਉਂਦਾ। ਬਾਰਡਰ ਦੇ ਤੌਰ ਤੇ ਵੀ ਦੇਖੋ ਬਹੁਤ ਹੀ ਸੋਹਣਾ ਲੱਗਦਾ। ਸਕੀਵੀ ਦਾ ਬਾਰਡਰ ਬਣਾਓ, ਬਲਾਊਜ਼ ਦਾ ਜਾਂ ਕਾਰਡੀਗਨ ਦਾ, ਜਾਂ ਬੱਚਿਆਂ ਦੇ ਕੋਟੀਆਂ ਸਵੈਟਰ ਤੇ ਪੂਰਾ ਡਿਜ਼ਾਈਨ ਪਾਓ, ਆਪਣੀ ਕੋਟੀ ਸਵੈਟਰ ਤੇ ਪੂਰਾ ਡਿਜ਼ਾਈਨ ਬਣਾਓ ਜਾਂ ਬਾਰਡਰ ਬਣਾਓ। ਸਿਰਫ ਦੋ ਸਲਾਈਆਂ ਬਾਰ-ਬਾਰ ਰਿਪੀਟ ਕਰਨੀਆਂ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।